Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਤਿ ਸ੍ਰੀ ਅਕਾਲ ਜੀ।
ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਇਹ ਦੁੱਖ ਦੀ ਖਬਰ ਆਈ ਹੈ ਕਿ ਅਕਾਲੀ ਲੀਡਰ ਸੁਖਦੇਵ ਸਿੰਘ ਢੀਂਡਸਾ ਅਕਾਲ ਚਲਾਣਾ ਕਰ ਗਏ ਨੇ, ਸੰਸਕਾਰ ਹੋ ਗਿਆ ਜੀ?
ਨਹੀਂ ਜੀ ਨਹੀਂ, ਇਹਨਾਂ ਦਾ ਸੰਸਕਾਰ ਹੈਗਾ ਥਿੰਦ ਸਾਹਿਬ ਕੱਲ੍ਹ ਨੂੰ। ਲਗਭਗ 90 ਸਾਲ ਇਹਨਾਂ ਦੀ ਉਮਰ ਸੀ। ਸੁਖਦੇਵ ਸਿੰਘ ਢੀਂਡਸਾ ਦੀ ਜ਼ਿੰਦਗੀ ਹੈ ਜਿਹੜੀ ਆਪਾਂ ਜਾਣਦੇ ਕਿ ਬਹੁਤ ਵੱਡਾ ਹਿੱਸਾ ਉਹਨਾਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਿਹਾ। ਹਾਲਾਂਕਿ 2020 ਦੇ ਵਿੱਚ ਇਹ ਅਕਾਲੀ ਦਲ ਦੇ ਨਾਲੋਂ ਅੱਡ ਹੋ ਗਏ ਸੀ ਤੇ 2019 ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ ਸੀ। ਤੇ ਅਗਲੀ ਗੱਲ ਹੈ ਜੀ ਕਿ 9 ਅਪ੍ਰੈਲ 1936 ਨੂੰ ਸੰਗਰੂਰ ਜ਼ਿਲ੍ਹੇ ਦੇ ਉੱਭਾਵਾਲ ਪਿੰਡ ਦੇ ਵਿੱਚ ਜਨਮ ਹੋਇਆ ਸੀ ਤੇ ਵਿਦਿਆਰਥੀ ਜ਼ਿੰਦਗੀ ਤੋਂ ਇਹਨਾਂ ਨੇ ਤੇ ਸਿਆਸਤ ਦੀ ਸ਼ੁਰੂਆਤ ਕੀਤੀ ਸੀ। ਸਰਕਾਰੀ ਰਣਬੀਰ ਕਾਲਜ ਸੰਗਰੂਰ ਦੇ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਰਹੇ ਤੇ ਪਿੰਡ ਦੇ ਸਰਪੰਚ ਦੇ ਤੌਰ ਦੇ ਉੱਤੇ ਚੋਣ ਜਿੱਤ ਕੇ ਤੇ ਇਹਨਾਂ ਨੇ ਸਿਆਸਤ ਦੇ ਵਿੱਚ ਕਦਮ ਰੱਖਿਆ ਸੀ ਤੇ ਬਲਾਕ ਸੰਮਤੀ ਸੰਗਰੂਰ ਦੇ ਚੇਅਰਮੈਨ ਬਣੇ। 1972 ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਧਨੌਲਾ ਹਲਕੇ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ ਸੀਗੇ ਵਿਧਾਇਕ ਤੇ ਬਾਅਦ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਚ ਆ ਗਏ। 1977 ਦੇ ਵਿੱਚ ਸੁਨਾਮ ਤੋਂ ਵਿਧਾਇਕ ਬਣੇ ਤੇ ਫਿਰ ਇਹ ਟਰਾਂਸਪੋਰਟ, ਖੇਡਾਂ, ਸੈਰ ਸਪਾਟਾ, ਸੱਭਿਆਚਾਰਕ ਮਹਿਕਮੇ ਦੇ ਮੰਤਰੀ ਬਣੇ। ਸੋ ਜਦੋਂ ਵਾਜਪਾਈ ਸਰਕਾਰ ਸੀ, ਉਹਦੇ ਵਿੱਚ ਵੀ ਇਹਨਾਂ ਨੇ ਕੇਂਦਰੀ ਮੰਤਰੀ ਦੇ ਤੌਰ ਤੇ ਭੂਮਿਕਾ ਅਦਾ ਕੀਤੀ ਸੀ। ਸੋ ਕਹਿਣ ਦਾ ਭਾਵ ਇਹ ਜੀ ਕਿ ਜ਼ਿੰਦਗੀ ਦੇ ਆਖਰੀ ਵਰ੍ਹਿਆਂ ਦੇ ਵਿੱਚ ਇਹ ਹਾਰੇ ਵੀ, ਪਰ ਗੱਲ ਇਹ ਜੀ ਕਿ ਅੱਜ ਇਹ ਜ਼ਿੰਦਗੀ ਦੇ ਮੂਹਰੇ ਹਾਰ ਗਏ ਤੇ ਲਗਭਗ 90 ਸਾਲ ਦੀ ਉਮਰ ਦੇ ਵਿੱਚ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਇਹਨਾਂ ਨੇ ਆਖਰੀ ਸਾਹ ਲਿਆ ਤੇ ਕੱਲ੍ਹ ਨੂੰ ਇਹਨਾਂ ਦਾ ਸੰਸਕਾਰ ਹੋਊਗਾ ਜੀ।
ਤੇ ਸਿੱਧੂ ਮੂਸੇਵਾਲਾ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਹੋਰਾਂ ਨੇ ਕੱਲ੍ਹ ਐਲਾਨ ਕੀਤਾ ਸੀ ਕਿ ਮੈਂ ਇਲੈਕਸ਼ਨ ਲੜਾਂਗਾ, ਤੇ ਅੱਜ ਕੋਈ ਡੀਟੇਲ ਦਿੱਤੀ ਹੈ ਵੀ ਕਿਹੜੀ ਪਾਰਟੀ ਵੱਲੋਂ?
ਹਾਂ ਬਿਲਕੁਲ ਜੀ, ਇੱਕ ਤਾਂ ਗੱਲ ਬੜੀ ਕਲੀਅਰ ਹੈ ਜੀ ਕਿ ਉਹ ਕਾਂਗਰਸ ਦੇ ਵੱਲੋਂ ਹੀ ਚੋਣ ਲੜਨਗੇ। ਉਹਨਾਂ ਨੇ ਅੱਜ ਇਹ ਗੱਲ ਕਹੀ ਆ ਕਿ ਦੇਖੋ, ਮੇਰੇ ਪੁੱਤ ਦੇ ਮਾਮਲੇ ਦੇ ਵਿੱਚ ਮੈਨੂੰ ਇਨਸਾਫ ਨਹੀਂ ਮਿਲਿਆ। 3 ਸਾਲ ਤੋਂ ਉਹਨਾਂ ਨੇ ਕਿਹਾ ਜੀ ਕਿ ਮੈਂ ਦਰ ਦਰ ਦੀਆਂ ਠੋਕਰਾਂ ਖਾਈਆਂ, ਪਰ ਮੈਨੂੰ ਕਿਸੇ ਨੇ ਪੁੱਛਿਆ ਨਹੀਂ। ਜਿਹੜੇ ਇਸ ਵੇਲੇ ਮੇਰੇ ਪੁੱਤ ਨੂੰ ਮਾਰਨ ਵਾਲੇ ਆ, ਉਹਨਾਂ ਦੇ ਵਿੱਚੋਂ ਕਈਆਂ ਦੀ ਹਾਲੇ ਤੱਕ ਗ੍ਰਿਫਤਾਰੀ ਤੱਕ ਵੀ ਨਹੀਂ ਹੋਈ। ਵਾਰ-ਵਾਰ ਤਰੀਕਾਂ ਤੇ ਤਰੀਕਾਂ ਪਾਈ ਜਾਂਦੀਆਂ, ਕੁਝ ਨਹੀਂ ਇਸ ਮਾਮਲੇ ਦੇ ਵਿੱਚ ਹੋਇਆ, ਮੇਰਾ ਕਸੂਰ ਕੀ ਆ? ਉਹਨਾਂ ਨੇ ਫੇਰ ਇਹ ਗੱਲ ਕਹੀ ਆ, ਮੇਰਾ ਪੁੱਤ ਇੰਨਾ ਟੈਕਸ ਭਰਦਾ ਸੀ ਪਰ ਉਹਨੂੰ ਮੌਤ ਕਿਹੋ ਜਿਹੀ ਮਿਲੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰੀ ਦਿਲੀ ਇੱਛਾ ਕਿ ਮੈਂ ਵਿਧਾਨ ਸਭਾ ਦੇ ਵਿੱਚ ਖੜ ਕੇ ਤੇ ਆਪਦੇ ਪੁੱਤ ਦੇ ਇਨਸਾਫ ਦੀ ਗੱਲ ਕਰਾਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਮੈਂ ਪਾਰਟੀ ਦੀ ਇਜਾਜ਼ਤ ਹੋਵੇ ਕਾਂਗਰਸ ਦੇ ਵੱਲੋਂ ਹੀ ਮਾਨਸਾ ਤੋਂ ਹੀ ਚੋਣ ਲੜੂੰਗਾ। ਮੈਂ ਵੀ ਇਹ ਗੱਲ ਕੱਲ੍ਹ ਦਾ ਸੋਚੀ ਜਾਂਦਾ ਸੀ ਵੀ ਦੇਖੋ, ਇਹ ਮਾਨਸਾ ਦੇ ਵੱਲੋਂ ਹੀ ਲੜਨਗੇ, ਇਹ ਗੱਲ ਕਲੀਅਰ ਹੈਗੀ ਆ ਜੇ ਇਹਨਾਂ ਨੂੰ ਮੌਕਾ ਮਿਲਦਾ। ਉਹਦਾ ਕਾਰਨ ਇਹ ਜੀ ਕਿ ਦੇਖੋ, ਇੱਕ ਤਾਂ ਹੁੰਦਾ ਜੀ ਕਿ ਕਈ ਵਾਰੀ ਪਿਤਾ ਦੀ ਕੋਈ ਅਧਵਾਟੀ ਛੁੱਟੀ ਇੱਛਾ ਨੂੰ ਤੇ ਪੁੱਤ ਪੂਰਾ ਕਰਦਾ, ਧੀ ਪੂਰਾ ਕਰਦੀ ਆ, ਪਰ ਇੱਥੇ ਪੁੱਤ ਹਾਰ ਗਿਆ ਸੀ 2022 ਦੇ ਵਿੱਚ ਤੇ ਸ਼ਾਇਦ ਬਾਪ ਦੇ ਤੌਰ ਦੇ ਉੱਤੇ ਬਲਕੌਰ ਸਿੰਘ ਦੇ ਮਨ ਦੇ ਵਿੱਚ ਹੋਵੇ ਕਿ ਚਲੋ ਪੁੱਤ ਨਹੀਂ ਗਿਆ ਤੇ ਮੈਂ ਉਸ ਥਾਂ ਦੇ ਉੱਤੇ ਪਹੁੰਚ ਕੇ ਉਹਦੀ ਗੱਲ ਨੂੰ ਰੱਖਾਂ। ਸੋ ਸ਼ਾਇਦ ਇਹ ਵੀ ਕਾਰਨ ਹੋਵੇ, ਪਰ ਰਾਜਾ ਵੜਿੰਗ ਦੇ ਨਾਲ ਇਹਨਾਂ ਦੀ ਦੋਸਤੀ ਹੈਗੀ ਆ। ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ ਆ, ਕਾਂਗਰਸ ਨੂੰ ਵੀ ਉਸ ਵੇਲੇ ਬੰਦਿਆਂ ਦੀ ਲੋੜ ਹੋਣੀ ਕਿਉਂਕਿ ਕਾਂਗਰਸ ਦੇ ਵਿੱਚ ਠਿੰਗ ਮਠਿੰਗੀ ਬਹੁਤ ਚੱਲਦਾ। ਸੋ ਬਲਕੌਰ ਸਿੰਘ ਸਿੱਧੂ ਨੇ ਅੱਜ ਵਲਵਲੇ ਵੀ ਜ਼ਾਹਰ ਕੀਤੇ ਆ ਤੇ ਇਹ ਵੀ ਗੱਲ ਕਹੀ ਜੀ ਕਿ ਮੈਂ ਚੋਣ ਲੜਨੀ ਹੀ ਲੜਨੀ ਚਾਹੁੰਦਾ ਜੀ।
ਹੂੰ ਹੂੰ ਉੱਥੋਂ ਹੁਣ ਇਸ ਵੇਲੇ ਐਮਐਲਏ ਕੌਣ ਨੇ?
ਇਹ ਜੀ ਡਾਕਟਰ ਵਿਜੇ ਸਿੰਗਲਾ, ਡਾਕਟਰ ਵਿਜੇ ਸਿੰਗਲਾ ਨੇ ਮਾਨਸਾ ਤੋਂ ਸਿੱਧੂ ਮੂਸੇਵਾਲਾ ਨੂੰ ਹਰਾਤਾ ਸੀ। ਉਹ ਵਿਜੇ ਸਿੰਗਲਾ ਜਿਨ੍ਹਾਂ ਦੇ ਉੱਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਸੀ, ਉਹ ਵਿਜੇ ਸਿੰਗਲਾ ਜਿਹੜੇ ਹਾਲੇ ਵੀ ਹੈਗੇ ਨੇ ਬਾਹਰ ਨੇ ਤੇ ਉਹ ਲੋਕਾਂ ਦੇ ਵਿੱਚ ਵਿਚਰਦੇ ਆ MLA ਤੌਰ ਤੇ ਉੱਤੇ, ਤੇ ਕੇਸ ਕੂਸ ਕਿੱਧਰ ਗਿਆ ਜੀ ਇਸ ਗੱਲ ਦਾ ਪਤਾ ਨਹੀਂ ਲੱਗਿਆ ਕਦੇ।
ਜਲੰਧਰ 'ਚ ਗੋਲੀ ਮਾਰ ਕੇ ਕਤਲ ਕੀਤੇ ਵਕੀਲ ਦੇ ਕੇਸ ਦਾ ਕੀ ਬਣਿਆ ਜੀ?
ਦੇਖੋ ਜੀ, ਇਸ ਮਾਮਲੇ ਦੇ ਵਿੱਚ ਨਾ ਕੱਲ੍ਹ ਤਾਂ ਮੈਨੂੰ ਇਉਂ ਲੱਗਿਆ, ਅੱਜ ਦੁਪਹਿਰ ਤੱਕ ਇਉਂ ਲੱਗੀ ਗਿਆ ਵੀ ਜਿਹੜਾ ਇਹ ਮਾਮਲਾ ਨਾ, ਇਸ ਮਾਮਲੇ ਦੇ ਵਿੱਚ ਕੋਈ ਜਾਣਕਾਰੀ ਬਹੁਤੀ ਆਉਣੀ ਨਹੀਂ, ਕਿਉਂਕਿ ਖਬਰ ਪਹਿਲਾਂ ਇਹ ਆਈ ਬਈ ਗੋਲੀ ਵੱਜਣ ਦੇ ਕਰਕੇ ਗੋਲੀ ਦੇ ਨਾਲ ਮੌਤ ਹੋਈ। ਹੁਣ ਜਦੋਂ ਆਪਾਂ ਇਹ ਸੁਣਦੇ ਹਾਂ ਵੀ ਭਾਈ ਗੋਲੀ ਨਾਲ ਮੌਤ ਹੋਈ, ਤਾਂ ਆਪਾਂ ਇਸ ਗੱਲ ਦੇ ਵਿੱਚ ਇਹ ਵੀ ਮੰਨ ਲੈਂਦੇ ਹਾਂ ਵੀ ਸ਼ਾਇਦ ਹੋ ਸਕਦਾ ਬੰਦਾ ਰਿਵਾਲਵਰ ਸਾਫ਼ ਕਰਦਾ ਹੋਵੇ, ਬੰਦੂਕ ਦੀ ਨਾਲੀ ਦੇ ਵਿੱਚੋਂ ਗੋਲੀ ਨਿਕਲੀ ਸਾਫ਼ ਕਰਦਾ ਹੋਵੇ ਨਾਲੀ, ਜਿਵੇਂ ਕਿ ਆਮ ਤੌਰ ਤੇ ਕਈ ਵਾਰੀ ਹੋ ਜਾਂਦਾ। ਪਰ ਹੁਣ ਜਾਣਕਾਰੀ ਇਹ ਮਿਲੀ ਹੈ ਕਿ ਭਾਈ ਇਹ ਗੁਆਂਢਣ ਨੇ ਗੋਲੀ ਮਾਰ ਕੇ ਮਾਰਤਾ ਇਹ। ਉਹਦਾ ਕਾਰਨ ਇਹ ਆ ਵੀ ਜਿਹੜਾ ਪਰਮਿੰਦਰ ਸਿੰਘ ਢੀਂਗਰਾ ਜਿਹੜਾ ਕਿ ਵਕੀਲ ਆ, ਤੇ ਉਹਦੀ ਕੋਠੀ ਨੰਬਰ ਹੈਗੀ ਜੀ 801 ਤੇ ਦਿਲਬਾਗ ਨਗਰ ਐਕਸਟੈਂਸ਼ਨ ਜਲੰਧਰ ਦੇ ਵਿੱਚ ਆ। ਕੋਈ ਪਾਰਕਿੰਗ ਦਾ ਰੌਲਾ ਸੀਗਾ ਸਿੰਘ ਸਾਹਿਬ, ਉਹ ਇਹਨਾਂ ਦੇ ਘਰੇ ਵੀ ਜਾ ਕੇ ਆਇਆ, ਕੋਈ ਨਾ ਕੋਈ ਗੱਲ ਏਦਾਂ ਦੀ ਹੋਈ ਤੇ ਔਰਤ ਨੇ ਇਸ ਗੱਲ ਨੂੰ ਮੰਨਿਆ ਜੀ ਕਿ ਹਾਂ ਮੇਰੀ ਗੋਲੀ ਦੇ ਕਰਕੇ ਮੌਤ ਹੋਈ ਆ, ਮੈਂ ਗੋਲੀ ਮਾਰੀ ਆ।
ਹੂੰ ਹੂੰ
ਸ਼ਾਇਦ ਕੋਈ ਤੂੰ ਤੂੰ ਮੈਂ ਮੈਂ ਤੂੰ ਤੜਕ ਕੋਈ ਬਾਹਲੀ ਹੋਈ ਹੋਣੀ ਆ, ਪਰ ਮਾੜੀ ਗੱਲ ਆ, ਪੁਲਿਸ ਇਸ ਮਾਮਲੇ ਦੇ ਉੱਤੇ ਹੁਣ ਕਾਰਵਾਈ ਕਰ ਰਹੀ ਹੈ।
ਹੂੰ ਤੇ ਭ੍ਰਿਸ਼ਟਾਚਾਰੀਆਂ ਨੂੰ ਬਚਾਉਣ ਲਈ SSP ਸਸਪੈਂਡ ਕਰ ਦਿੱਤਾ, ਕਿਹਨੂੰ ਪ੍ਰੋਟੈਕਟ ਕਰ ਰਿਹਾ ਸੀ ਉਹ?
ਆਪਾਂ ਕੱਲ੍ਹ red FM ਦੇ ਉੱਤੇ ਖਬਰ ਸਾਂਝੀ ਕੀਤੀ ਸੀ ਸਿੰਘ ਸਾਹਿਬ ਕਿ ਫਾਜ਼ਿਲਕਾ ਦੇ ਵਿੱਚ ਸਾਈਬਰ ਸੈੱਲ ਦਾ ਇੱਕ SHO ਸਮੇਤ 4 ਜਣਿਆਂ ਨੂੰ ਲੱਖ ਰੁਪਈਏ ਦੀ ਰਿਸ਼ਵਤ ਲੈਣ ਦੇ ਦੋਸ਼ ਦੇ ਵਿੱਚ ਜਾਂ ਲੈਂਦਿਆਂ ਰੰਗੇ ਹੱਥੀਂ ਫੜਿਆ ਤੇ ਵਿਜੀਲੈਂਸ ਨੇ ਇਹਨਾਂ ਨੂੰ ਕਾਬੂ ਕਰ ਲਿਆ।
ਹੂੰ
ਖਬਰ ਦੇ ਵਿੱਚ ਆਪਾਂ ਇਹ ਗੱਲ ਦੱਸੀ ਸੀ ਵੀ 17 ਸਾਲ ਦਾ ਇੱਕ ਮੁੰਡਾ, ਉਹਨੇ ਕੋਈ ਪੋਰਨ ਸਾਈਟ ਦੇ ਉੱਤੇ ਜਾ ਕੇ ਲਿੰਕ ਸ਼ੇਅਰ ਕਰ ਲਿਆ ਜਾਂ ਲਾਈਕ ਕਰ ਲਿਆ, ਪਤਾ ਨਹੀਂ ਵਿਚਲੀ ਗੱਲ ਕੀ ਹੋਊਗੀ, ਕਿਉਂਕਿ ਚਲੋ ਜਦੋਂ ਇਹੋ ਜਿਹੀ ਗੱਲ ਹੋਵੇ ਤਾਂ ਮਾਪੇ ਵੀ ਗੱਲ ਨੂੰ ਥੋੜ੍ਹਾ ਜਿਹਾ ਲੁਕੋ ਕੇ ਤੇ ਘੁਮਾ ਕੇ ਦੱਸਦੇ ਹੁੰਦੇ ਆ। ਹੋ ਸਕਦਾ ਮੁੰਡੇ ਨੇ ਕੋਈ ਲਿੰਕ ਕਿਤੇ ਸ਼ੇਅਰ ਕਰਤਾ ਹੋਵੇ, ਹੋ ਸਕਦਾ ਕੋਈ ਉਹਨੇ ਕੋਈ ਨੰਗੀ ਵੀਡੀਓ ਦੇਖੀ, ਨੀਲੀ ਵੀਡੀਓ ਦੇਖੀ, ਕੋਈ ਕਿਸੇ ਨੂੰ ਭੇਜਤੀ ਹੋਵੇ, ਪਤਾ ਨਹੀਂ ਕੀ ਕਾਰਨ ਹੋਇਆ ਹੋਊ। ਇਹ ਮਾਮਲਾ ਚਲਾ ਗਿਆ ਜੀ ਸਾਈਬਰ ਸੈੱਲ ਦੇ ਵਿੱਚ। ਉਹ ਕਹਿੰਦੇ ਮੁੱਦਾ ਬਹੁਤ ਵੱਡਾ, ਜਦ ਤਾਂ ਲੱਖ ਰੁਪਈਆ ਦੇ ਦੋ ਨਹੀਂ ਤਾਂ ਕੇਸ ਬੜਾ ਭੈੜਾ ਬਣਨਾ। ਇਹਨਾਂ ਨੇ ਵਿਜੀਲੈਂਸ ਨੂੰ ਦੱਸਿਆ, ਵਿਜੀਲੈਂਸ ਨੇ ਇਹਨਾਂ ਨੂੰ ਫੜ ਲਿਆ। ਅੱਜ ਪਤਾ ਲੱਗਾ ਜੀ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਫਾਜ਼ਿਲਕਾ ਦੇ SSP ਨੂੰ ਵੀ ਸਸਪੈਂਡ ਕਰਤਾ। ਵਰਿੰਦਰ ਸਿੰਘ ਬਰਾੜ ਨਾਂ ਉਹਨਾਂ ਦਾ। ਉਹਨਾਂ ਨੂੰ ਇਸ ਕਰਕੇ ਸਸਪੈਂਡ ਕੀਤਾ ਗਿਆ ਵੀ ਤੁਸੀਂ ਭ੍ਰਿਸ਼ਟਾਚਾਰ ਨੂੰ ਰੋਕਣ ਦੇ ਲਈ ਕੋਈ ਯੋਗਦਾਨ ਨਹੀਂ ਪਾਇਆ। ਜਦੋਂ ਬੰਦੇ ਆਹ ਕੁਝ ਕਰਦੇ ਸੀ ਤੁਹਾਡੇ ਵੱਲੋਂ ਕਿਉਂ ਨਾ ਕੋਈ ਉਚੇਚਾ ਯਤਨ ਕੀਤਾ ਗਿਆ, ਇਸ ਕਰਕੇ SSP ਨੂੰ ਵੀ ਸਸਪੈਂਡ ਕਰ ਦਿੱਤਾ ਗਿਆ ਜੀ।
ਤੇ ਜਿਹੜੀ ਮੌਕ ਡਰਿਲਸ ਹੁਣ ਕਿਉਂ ਹੋ ਰਹੀਆਂ ਨੇ, ਜੰਗ ਤਾਂ ਚੱਲ ਨਹੀਂ ਰਹੀ?
ਇੱਕ ਤਾਂ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਮੌਕ ਡਰਿਲ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ 3 ਜੂਨ ਨੂੰ ਹੋਊਗੀ। ਪਹਿਲਾਂ ਲੱਗਦਾ ਸੀ ਵੀ ਕੱਲ੍ਹ ਨੂੰ ਹੋਊਗੀ, ਕੱਲ੍ਹ ਨੂੰ ਨਹੀਂ ਹੋਣੀ।
ਇਹ ਹਰਿਆਣੇ ਦੇ ਵਿੱਚ ਵੀ ਹੋਣੀ ਆ, ਇਧਰ ਜੰਮੂ ਕਸ਼ਮੀਰ ਦੇ ਵਿੱਚ ਵੀ ਹੋਣੀ ਆ, ਪੰਜਾਬ ਦੇ ਸਰਹੱਦੀ 6 ਜ਼ਿਲ੍ਹਿਆਂ ਦੇ ਵਿੱਚ ਵੀ ਹੋਊਗੀ। ਇਹ ਉਵੇਂ ਬੱਤੀਆਂ ਬੰਦ ਰੱਖੀਆਂ ਜਾਣਗੀਆਂ, ਉਵੇਂ ਸਾਇਰਨ ਵੱਜਣਗੇ, ਉਵੇਂ ਹੀ ਜਿਹੜੀ ਮੌਕ ਡਰਿਲ ਹੋਊਗੀ, ਭੱਜ ਨੱਠ ਜਿਹੜੀ ਵਿੱਚ ਇਹਦੇ ਸ਼ਾਮਲ ਹੁੰਦੀ ਹੈ, ਅਭਿਆਸ ਦੇ ਵਿੱਚ ਸਾਰਾ ਕੁਝ ਉਵੇਂ ਹੋਊਗਾ। ਇਹਦਾ ਕਾਰਨ ਇਹ ਜੀ ਕਿ ਜਦੋਂ ਹੁਣ ਪਿੱਛੇ ਜਿਹੇ ਭਾਰਤ ਤੇ ਪਾਕਿਸਤਾਨ ਦਰਮਿਆਨ ਤਣਾਤਣੀ ਦਾ ਮਾਹੌਲ ਪੈਦਾ ਹੋਇਆ ਸੀ, ਉਦੋਂ ਆਪਾਂ ਜਾਣਦੇ ਕਿ ਰਾਤ ਨੂੰ ਬੱਤੀਆਂ ਬੰਦ ਹੁੰਦੀਆਂ ਸੀ, ਸਾਇਰਨ ਵੱਜਦੇ ਸੀ। ਇਹ ਅਭਿਆਸ ਦੇ ਤੌਰ ਦੇ ਉੱਤੇ, ਰਿਆਜ਼ ਦੇ ਤੌਰ ਦੇ ਉੱਤੇ, ਇਹਤਿਆਤ ਦੇ ਤੌਰ ਦੇ ਉੱਤੇ ਸਾਰਾ ਕੁਝ ਕੀਤਾ ਜਾ ਰਿਹਾ ਵੀ ਲੋਕ ਇਸ ਮਾਮਲੇ ਦੇ ਵਿੱਚ ਸੁਜੱਗ ਰਹਿਣ ਤੇ ਲੋਕਾਂ ਨੂੰ ਜਾਂਚ ਹੋਵੇ ਵੀ ਜੇਕਰ ਫਸਟ ਏਡ ਦੇਣੀ ਹੈ ਤਾਂ ਆਹ ਤਰੀਕਾ ਅਪਣਾਉਣਾ, ਤੇ ਜੇਕਰ ਹਵਾਈ ਹਮਲੇ ਤੋਂ ਬਚਣਾ ਤੇ ਫਿਰ ਬੱਤੀ ਕਿਵੇਂ ਬੰਦ ਰੱਖਣੀ ਹੈ ਜੀ।
ਅੱਛਾ, ਤੁਸੀਂ ਦੱਸ ਰਹੇ ਸੀ ਵੀ ਕਰੋਨੇ ਦੇ ਮਰੀਜ਼ਾਂ ਦੀ ਗਿਣਤੀ ਵੱਧ ਰਹੀ ਹੈ। ਹੁਣ ਇੱਕ ਮਰੀਜ਼ ਮਰ ਗਿਆ, ਇਹ ਕਰੋਨੇ ਨਾਲ ਹੀ ਮਰਿਆ, ਇਹ ਪੱਕੀ ਗੱਲ ਪਤਾ ਲੱਗ ਗਈ?
ਬਿਲਕੁਲ ਜੀ, ਡਾਕਟਰਾਂ ਨੇ ਇਹ ਗੱਲ ਕਹੀ ਹੈ ਜੀ, ਮੈਂ ਨਹੀਂ ਇਹ ਗੱਲ ਕਹਿਣਾ, ਡਾਕਟਰ ਇਹ ਗੱਲ ਕਹਿੰਦੇ ਜੀ ਕਿ ਕਰੋਨਾ ਦੇ ਕਰਕੇ ਲੁਧਿਆਣੇ ਦੇ ਇੱਕ ਰਾਜਕੁਮਾਰ ਨਾਂ ਦੇ ਮਰੀਜ਼ ਦੀ ਮੌਤ ਹੋਈ ਹੈ ਸੈਕਟਰ 32 ਦੇ ਹਸਪਤਾਲ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਮੇਰੇ ਕੋਲ ਪੂਰਾ ਵੇਰਵਾ ਜੀ। ਭਾਰਤ ਦੇ ਸਿਹਤ ਮੰਤਰੀ ਨੇ ਗੱਲ ਕਹੀ ਆ ਵੀ ਇੱਕ ਹਫ਼ਤੇ ਦੇ ਵਿੱਚ 10 ਮੌਤਾਂ ਹੋ ਗਈਆਂ ਕਰੋਨਾ ਦੇ ਕਰਕੇ। ਕੇਂਦਰੀ ਸਿਹਤ ਮੰਤਰੀ ਨੇ ਗੱਲ ਕਹੀ ਆ ਕਿ 28 ਮਈ ਯਾਨੀ ਕਿ ਅੱਜ ਤੱਕ, ਅੱਜ ਦੁਪਹਿਰ 2 ਵਜੇ ਤੱਕ ਭਾਰਤ ਦੇ ਵਿੱਚ 1200 ਦੇ ਕਰੀਬ ਕੇਸ ਆ ਗਿਆ। 19 ਮਈ ਨੂੰ 257 ਸੀ। ਮਤਲਬ ਕਹਿਣ ਦਾ ਭਾਵ ਇਹ ਹੈ ਜੀ ਕਿ 9 ਦਿਨਾਂ ਦੇ ਵਿੱਚ 257 ਤੋਂ ਗਿਣਤੀ ਵੱਧ ਕੇ ਤੇ 1200 ਹੋ ਗਈ ਆ। ਕੇਰਲ ਪਹਿਲੇ ਨੰਬਰ ਦੇ ਉੱਤੇ 430 ਮਰੀਜ਼ ਆ ਤੇ ਮਹਾਰਾਸ਼ਟਰ ਦੇ ਵਿੱਚ 325 ਆ। ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਵੀ ਕਰੋਨਾ ਦਾ ਇੱਕ ਮਰੀਜ਼ ਆ। ਇਹ ਜੀ ਫਿਰੋਜ਼ਪੁਰ ਦੇ ਵਿੱਚ ਜਿਹੜਾ ਮੁੰਡਾ, ਇਹ ਗੁਰੂਗ੍ਰਾਮ ਦੇ ਵਿੱਚ ਹਰਿਆਣੇ 'ਚ ਨੌਕਰੀ ਕਰਦਾ, ਇਹ ਇੱਥੇ ਆਇਆ ਸੀ ਘਰਦਿਆਂ ਨੂੰ ਮਿਲਣ, ਇਹਦੀ ਸਿਹਤ ਖਰਾਬ ਹੋਈ, ਡਾਕਟਰਾਂ ਦੇ ਕੋਲੇ ਲੈ ਕੇ ਗਏ, ਕਰੋਨਾ ਪੀੜਤ ਨਿਕਲਿਆ। ਪੱਛਮੀ ਬੰਗਾਲ ਦੇ ਵਿੱਚ 11 ਮਰੀਜ਼ ਆ, ਯੂਪੀ ਦੇ ਵਿੱਚ 30 ਆ, ਰਾਜਸਥਾਨ 'ਚ 22 ਆ, ਬਿਹਾਰ ਦੇ ਵਿੱਚ 6 ਆ ਤੇ ਦਿੱਲੀ ਦੇ ਵਿੱਚ 104 ਆ। ਹਰਿਆਣੇ ਦੇ ਵਿੱਚ 18 ਮਰੀਜ਼ ਆ ਹੁਣ ਤੱਕ। ਸੋ ਇਹ ਵੇਰਵੇ ਸਾਹਮਣੇ ਆਏ ਜੀ ਕਿ ਅੱਜ ਸਿਹਤ ਮੰਤਰੀ ਪੰਜਾਬ ਜਿਹੜੇ ਡਾਕਟਰ ਬਲਬੀਰ ਸਿੰਘ ਆ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਵੀ ਘਬਰਾਉਣ ਦੀ ਲੋੜ ਨਹੀਂ ਆ, ਅਸੀਂ ਆਪਦੇ ਵੱਲੋਂ ਪੂਰਾ ਪ੍ਰਬੰਧ ਕੀਤਾ ਹੋਇਆ। ਪਹਿਲੀ ਗੱਲ ਤਾਂ ਸੰਕਟ ਕੋਈ ਨਹੀਂ, ਪਰ ਜੇ ਸੰਕਟ ਆਉਂਦਾ ਤਾਂ ਵੱਖਰੇ ਆਈਸੋਲੇਸ਼ਨ ਸੈਂਟਰ ਬਣਾਉਣੇ, ਉਹਦੇ ਲਈ ਆਕਸੀਜਨ ਦਾ ਪ੍ਰਬੰਧ, ਉਹਦੇ ਲਈ ਵੈਕਸੀਨ ਦਾ ਪ੍ਰਬੰਧ, ਉਹਦੇ ਲਈ ਬਾਕੀ ਚੀਜ਼ਾਂ ਦਾ ਪ੍ਰਬੰਧ ਸਾਡੇ ਕੋਲ ਪੂਰਾ ਸੂਰਾ ਹੈਗਾ ਜੀ।
ਅੱਛਾ ਟਹਿਣਾ ਜੀ, ਪੰਜਾਬ ਦੀਆਂ ਜੇਲ੍ਹਾਂ ਬਾਰੇ ਦੱਸੋ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਕਹਿੰਦੇ ਭੀੜ ਬਹੁਤ ਵੱਧ ਰਹੀ ਹੈ। ਇਹ ਕੈਦੀ ਨੇ ਜਿਨ੍ਹਾਂ ਨੂੰ ਜੇਲ੍ਹ ਦਾ ਕੈਦ ਦਾ ਹੁਕਮ ਹੋ ਚੁੱਕਾ ਮਾਨਯੋਗ ਜੱਜ ਵੱਲੋਂ, ਜਾਂ ਕਿ ਅੰਡਰ ਟਰਾਇਲ ਨੇ ਇਹ ਲੋਕ?
ਦੇਖੋ ਜੀ, ਇੱਕ ਤਾਂ ਕੈਦੀ ਆ ਜਿਨ੍ਹਾਂ ਨੂੰ ਕਿ ਕੈਦੀਆਂ ਨੂੰ ਅਦਾਲਤ ਨੇ ਸਜ਼ਾ ਸੁਣਾਈ ਹੁੰਦੀ ਹੈ, ਇੱਕ ਹੁੰਦੇ ਜੀ ਵਿਚਾਰ ਅਧੀਨ ਕੈਦੀ ਹੈ ਜਿਹੜੇ, ਜਿਨ੍ਹਾਂ ਦੀਆਂ ਹਾਲੇ ਤਰੀਕਾਂ ਪੈਂਦੀਆਂ, ਅਦਾਲਤ ਨੇ ਸਜ਼ਾ ਨਹੀਂ ਸੁਣਾਈ, ਜਿਹਨਾਂ ਨੂੰ ਆਪਾਂ ਬੰਦੀ ਕਹਿ ਦਿੰਦੇ ਆ। ਬੰਦੀਆਂ ਦੀ ਗਿਣਤੀ ਇਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇੰਨੀ ਵੱਧ ਗਈ ਵੀ ਕੁਰਬਲ ਕੁਰਬਲ ਹੁੰਦੀ ਆ, ਵੀ ਉੱਥੇ ਪੁੱਛੋ ਕੁਝ ਨਾ, ਸਮਰੱਥਾ ਤੋਂ ਵੱਧ ਗਏ ਆ। ਉਹਦਾ ਕਾਰਨ ਇਹ ਵੀ ਪੰਜਾਬ ਦੀ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਆ। ਇਹਦੇ ਤਹਿਤ 1 ਮਾਰਚ ਤੋਂ ਲੈ ਕੇ ਹੁਣ ਤੱਕ 13,866 ਤਸਕਰ ਫੜੇ ਗਏ ਆ। ਲੰਘੇ 87 ਦਿਨਾਂ ਦੇ ਵਿੱਚ ਰੋਜ਼ਾਨਾ ਔਸਤਨ 159 ਬੰਦੀ ਜੇਲ੍ਹਾਂ ਦੇ ਵਿੱਚ ਪਹੁੰਚ ਰਹੇ ਆ ਤੇ ਜੇਲ੍ਹਾਂ ਦੇ ਵਿੱਚ ਇੰਨੀ ਸਮਰੱਥਾ ਹੈ ਨਹੀਂ ਜਿੰਨੇ ਬੰਦੀ ਪਹੁੰਚ ਗਏ ਆ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਅੱਜ ਕੁੱਲ 37,516 ਬੰਦੇ ਬੰਦ ਆ। ਇਹਦੇ ਵਿੱਚੋਂ 30,709 ਵਿਚਾਰ ਅਧੀਨ ਬੰਦੀ ਆ, ਮਤਲਬ ਲਗਭਗ 82% ਬੰਦੀ ਆ ਤੇ ਬਾਕੀ ਇੱਥੇ ਕੈਦੀ ਆ ਜੀ।
ਫਿਰ ਇਹਨਾਂ ਨੂੰ ਵੱਖਰੇ ਰੱਖਣ ਦਾ ਕੋਈ ਇੰਤਜ਼ਾਮ ਨਹੀਂ ਹੈ? ਅੱਗੇ ਤਾਂ ਬਖਸ਼ੀਖਾਨੇ ਰੱਖਦੇ ਸੀ।
ਦੇਖੋ ਜੀ, ਇਹਦੇ ਲਈ ਤਾਂ ਇਹੀ ਹੈ ਜੀ ਕਿ ਜੇਕਰ ਹੋਰ ਗਿਣਤੀ ਵੱਧ ਜਾਂਦੀ ਆ ਤਾਂ ਭਾਵੇਂ ਜੇਲ੍ਹਾਂ ਦੇ ਵਿੱਚ ਮੈਦਾਨ ਦੇ ਵਿੱਚ ਟੈਂਟ ਲਾਉਣੇ ਭਾਵੇਂ ਪੈ ਜਾਣ, ਹੋਰ ਤਾਂ ਬੈਰਕਾਂ ਵੀ ਛੋਟੀਆਂ ਪੈ ਗਈਆਂ ਹੁਣ ਜੀ।
ਅੱਛਾ, ਕਿਹੜੀਆਂ ਫਸਲਾਂ ਦੇ ਉੱਤੇ ਸਮਰਥਨ ਮੁੱਲ ਜਿਹੜਾ ਉਹ ਵਧਾ ਦਿੱਤਾ ਗਿਆ ਤੇ ਝੋਨੇ ਦੀ ਕੀਮਤ ਬਾਰੇ ਵੀ ਦੱਸੋ, ਕਹਿੰਦੇ 69 ਰੁਪਏ ਵੱਧ ਗਈ।
ਬਿਲਕੁਲ ਜੀ ਸਿੰਘ ਸਾਹਿਬ, 14 ਫਸਲਾਂ ਦੇ ਉੱਤੇ ਕੇਂਦਰ ਦੀ ਸਰਕਾਰ ਦੇ ਵੱਲੋਂ MSP ਯਾਨੀ ਕਿ ਮਿਨੀਮਮ ਸਪੋਰਟ ਪ੍ਰਾਈਸ ਦੇ ਵਿੱਚ ਵਾਧਾ ਕੀਤਾ ਗਿਆ। ਝੋਨੇ ਦੀ ਕੀਮਤ ਦੇ ਵਿੱਚ 69 ਰੁਪਏ ਵਾਧਾ ਕੀਤਾ ਗਿਆ ਕੁਇੰਟਲ ਪਿੱਛੇ, ਪਹਿਲਾਂ 2300 ਭਾਅ ਸੀ, ਹੁਣ 2369 ਹੋ ਗਿਆ। ਜਵਾਰ ਦੀ ਕੀਮਤ 328 ਰੁਪਏ ਵਾਧਾ ਹੋਇਆ ਤੇ ਬਾਜਰੇ ਦੀ ਕੀਮਤ ਦੇ ਵਿੱਚ 150 ਰੁਪਏ, ਮੱਕੀ ਦੇ ਵਿੱਚ 175 ਰੁਪਏ ਵਾਧਾ ਤੇ ਮੂੰਗੀ ਦੇ ਵਿੱਚ 86 ਰੁਪਏ, ਮੂੰਗਫਲੀ ਦੇ ਵਿੱਚ 480 ਰੁਪਏ ਤੇ ਸੂਰਜਮੁਖੀ ਦੇ ਵਿੱਚ 441 ਰੁਪਏ, ਸੋਇਆਬੀਨ ਦੇ ਵਿੱਚ 436 ਰੁਪਏ ਤੇ ਕਪਾਹ ਦੀ ਕੀਮਤ ਦੇ ਵਿੱਚ 599 ਰੁਪਏ ਦਾ ਵਾਧਾ ਹੋਇਆ ਜੀ।
ਲੁਧਿਆਣੇ ਦੇ ਵਿੱਚ ਜਿਹੜੇ ਕਾਰੋਬਾਰੀ ਨੂੰ ਲੈ ਗਏ ਸੀ ਚੁੱਕ ਕੇ, ਕੀ ਕਹਿੰਦੇ ਸੀ ਉਹਨੂੰ? ਫਿਰ ਉਹ ਤੋਂ ਫਿਰੌਤੀ ਲਈ ਹੈ ਜਾਂ ਕੀ ਕਹਾਣੀ ਕੀ ਹੈ ਸਾਰੀ ਉਹ?
ਅਸਲ ਵਿੱਚ ਸਿੰਘ ਸਾਹਿਬ ਗੱਲ ਇਹ ਜੀ ਕਿ ਲੁਧਿਆਣੇ ਦੇ ਵਿੱਚ ਇੰਡਸਟਰੀਅਲ ਏਰੀਆ ਆਪਾਂ ਜਾਣਦੇ ਕਿ ਉਹ ਲੁਧਿਆਣਾ ਮਸ਼ਹੂਰ ਆ ਜੀ ਕਾਰੋਬਾਰੀਆਂ ਦੇ ਕਰਕੇ, ਉਦਯੋਗਾਂ ਦੇ ਕਰਕੇ।
ਜੀ ਜੀ।
ਲੁਧਿਆਣੇ ਦੇ ਵਿੱਚ ਦੋ ਲੁਟੇਰਿਆਂ ਨੇ ਸਾਈਕਲ ਪਾਰਟਸ ਕਾਰੋਬਾਰੀ ਨੂੰ ਅਗਵਾ ਕਰ ਲਿਆ, ਸਵਿਫਟ ਗੱਡੀ ਦੇ ਵਿੱਚ ਰੱਖਿਆ ਉਹਨੂੰ, ਉਹਨੂੰ ਸ਼ਹਿਰ ਦੇ ਵਿੱਚ ਘੁਮਾਉਂਦੇ ਫਿਰਦੇ ਰਹੇ, ਚਾਕੂ ਦੇ ਜ਼ੋਰ ਦੇ ਉੱਤੇ ਉਹਦੇ ਕੋਲੋਂ ਨਕਦੀ ਤੇ ਉਹਦਾ ਮੋਬਾਈਲ ਲੁੱਟ ਲਿਆ। ਸਵਾ ਘੰਟਾ ਉਹਨੂੰ ਸ਼ਹਿਰ ਦੇ ਵਿੱਚ ਘੁਮਾਉਂਦੇ ਰਹੇ ਆ। ਇਹਦਾ ATM card ਵੀ ਖੋਹ ਲਿਆ। ਪੱਖੋਵਾਲ ਰੋਡ ਦੇ ਉੱਤੇ ਇਹਦੇ 6 ਟ੍ਰਾਂਜੈਕਸ਼ਨ ਵੀ ਕੀਤੀਆਂ। ਪੈਸੇ ਲੁੱਟਣ ਤੋਂ ਬਾਅਦ ਇਹਨੂੰ ਦੁੱਗਰੀ ਗ੍ਰੀਨਲੈਂਡ ਸਕੂਲ ਦੇ ਕੋਲੇ ਲਾਹ ਗਏ ਆ ਤੇ ਫਿਰ ਇਹਨੂੰ ਧਮਕਾਇਆ ਵੀ ਆ ਤੇ 3 ਲੱਖ ਰੁਪਏ ਦੀ ਫਿਰੌਤੀ ਵੀ ਮੰਗੀ ਆ। ਸੋ ਹੁਣ ਉਹਨੇ ਪੁਲਿਸ ਦੇ ਕੋਲੇ ਜਾ ਕੇ ਸ਼ਿਕਾਇਤ ਕੀਤੀ ਹੈ ਜੀ।
ਤੇ ਪੰਜਾਬ 'ਚ ਗਰਮੀ ਕਿੰਨੀ ਕੁ ਹੈ ਜੀ ਹੁਣ?
ਗਰਮੀ ਵਾਧੂ ਹੈ ਸਿੰਘ ਸਾਹਿਬ, ਪੰਜਾਬ ਦੇ ਵਿੱਚ ਅੱਜ ਵੀ ਗਰਮੀ ਪੂਰੀ ਹੈ, ਮੁੜਕੋ ਮੁੜਕੀ ਵਾਲਾ ਮਾਹੌਲ ਆ। ਅੱਜ ਪੰਜਾਬ ਦੇ ਵਿੱਚ ਲਗਭਗ 43, 43.5 ਡਿਗਰੀ ਟੈਂਪਰੇਚਰ ਰਿਹਾ ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 48 ਘੰਟੇ ਦੇ ਵਿੱਚ ਹੋ ਸਕਦਾ ਕਈ ਥਾਵਾਂ ਤੇ ਕਣੀਆਂ ਪੈ ਜਾਣ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ।